ਕਿ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਹ ਖਿੰਚੈ ਤਹ ਜਾਏ। ਸ਼ਬਦ ਵਰਤਿਆ ਮਨ ਕੁੰਚਰ, ਇਹ ਮਨ ਕਾਬੂ ਆ ਜਾਏਗਾ। ਕੁੰਚਰ ਦਾ ਲਫ਼ਜ਼ੀ ਅਰਥ ਹੈ ਜੀ ਹਾਥੀ। ਇਹ ਮਨ ਹਾਥੀ ਦੀ ਤਰ੍ਹਾਂ ਹੈ ਤੇ ਜਿਸ ਹਾਥੀ ਦੇ ਸਿਰ ਤੇ ਮਹਾਵਤ ਨਾ ਹੋਵੇ ਨਾ, ਚੇਤੇ ਰੱਖਿਓ, ਜਿੰਨੀ ਤਬਾਹੀ ਉਹ ਕਰਦਾ ਪੁੱਛੋ ਕੁਝ ਨਾ। ਕਿਤੇ ਵਸ ਦੀ ਚ ਵੜ ਜਾਏ, ਲੋਕਾਂ ਦੇ ਘਰ, ਖੰਭੇ, ਸਭ ਕੁਝ, ਇੱਥੋਂ ਤੱਕ ਗੱਡੀਆਂ ਪਲਟਾ ਪਲਟਾ ਸੱਟੀ ਜਾਂਦਾ। ਮਹਾਰਾਜ ਕਹਿੰਦੇ ਮਨ ਕੋਲ ਤਾਕਤ ਬੜੀ ਹੈ, ਇਹ ਹਾਥੀ ਦੀ ਤਰ੍ਹਾਂ ਹੈ ਤੇ ਮਹਾਵਤ ਇਹਦੇ ਉੱਤੇ ਗੁਰੂ ਚਾਹੀਦਾ ਹੈ। ਮਨ ਕੁੰਚਰ ਪੀਲਕ ਗੁਰੂ, ਤੇ ਗੁਰੂ ਜੀ ਕੋਲ ਇੱਕ ਛੋਟਾ ਜਿਹਾ ਕੁੰਡਾ ਹੈ, ਸਰੀਆ। ਉਹ ਕੁੰਡਾ ਹੈ ਗੁਰੂ ਦੇ ਸ਼ਬਦ ਦਾ, ਉਹ ਕੁੰਡਾ ਹੈ ਗੁਰੂ ਦੇ ਗਿਆਨ ਦਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜਹ ਖਿੰਤੈ ਤਹ ਜਾਏ, ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਔਜੜ ਪਾਏ। ਜਿਹੜਾ ਹਾਥੀ ਦੇ ਸਿਰ ਤੇ ਕੁੰਡਾ ਕੋਈ ਨਹੀਂ, ਉਹ ਉਜਾੜ ਚ ਭੱਜਦਾ ਹੈ। ਜਿਹਦੇ ਸਿਰ ਦੇ ਉੱਤੇ ਗੁਰੂ ਦੇ ਸ਼ਬਦ ਦਾ ਕੁੰਡਾ ਕੋਈ ਨਹੀਂ, ਉਹ ਮਨ ਵੀ ਉਜਾੜ ਵਿੱਚ ਭੱਜਦਾ ਹੈ।